ਪਾਸੇ ਪੰਜਾਬ ਦੇ ਵਿੱਚ ਗਰਮੀ ਦਾ ਕਹਿਰ ਪੰਜਾਬ ਨੂੰ ਢਾਇਆ ਹੋਇਆ, ਜਿਸ ਤੋਂ ਬਾਅਦ ਪੰਜਾਬ ਦੇ ਹਰ ਇੱਕ ਜ਼ਿਲ੍ਹੇ ਨੂੰ ਕਾਫੀ ਜਿਹੜਾ, ਠੀਕ ਹੈ ਜੀ, ਗਰਮੀ ਦਾ ਕਹਿਰ ਝੱਲਣਾ ਪੈ ਰਿਹਾ ਹੈ। ਬਹੁਤ ਸਾਰੇ ਲੋਕ ਗਰਮੀ ਨੇ ਸਤਾ ਰੱਖੇ ਨੇ ਜੀ। ਦੂਜੇ ਪਾਸੇ ਪੰਜਾਬ ਦਾ ਇੱਕ ਇਹੋ ਜਿਹਾ ਜ਼ਿਲ੍ਹਾ ਜਿੱਥੇ ਪਾਣੀ ਦਾ ਹੜ੍ਹ ਤੱਕ ਆਇਆ ਹੋਇਆ ਤੇ ਕਾਫੀ ਜਿਹੜੀ ਤਬਾਹੀ ਮਚਾਈ ਹੋਈ ਹੈ ਪਾਣੀ ਨੇ ਜੀ। ਕਿਹੜਾ ਜ਼ਿਲ੍ਹਾ ਹੈ ਜਿੱਥੇ ਤੁਹਾਨੂੰ ਭਾਰੀ, ਠੀਕ ਹੈ ਜੀ, ਪਾਣੀ ਵੇਖਣ ਨੂੰ ਮਿਲ ਰਿਹਾ ਹੈ, ਹੜ੍ਹ ਵਰਗੇ ਹਾਲਾਤ ਜਿਹੜੇ ਪੈਦਾ ਹੋ ਚੁੱਕੇ ਨੇ? ਤਾਂ ਸਾਰੀ ਡਿਟੇਲ ਇਸ ਵੀਡੀਓ ਦੇ ਵਿੱਚ ਹੈ। ਉਸ ਤੋਂ ਪਹਿਲਾਂ ਛੋਟੀ ਜਿਹੀ ਗੁਜ਼ਾਰਿਸ਼, ਜਿਨ੍ਹਾਂ ਵੀਰਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਚਲੋ ਚੱਲ ਮੇਨ ਅਪਡੇਟ ਦੇ ਉੱਤੇ। ਪੰਜਾਬ ਦੇ ਲੋਕ ਮੀਂਹ ਨੂੰ ਤਰਸ ਰਹੇ ਨੇ, ਦੂਜੇ ਪਾਸੇ ਨਹਿਰ ਵਿੱਚ ਬਾੜ ਪੈਣ ਕਾਰਨ ਫਸਲਾਂ ਦਾ ਵੱਡੇ ਪੱਧਰ ਤੇ ਨੁਕਸਾਨ ਹੋ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਜੀ, ਪਿੰਡ ਬੋਹਲੀਆਂ ਅਤੇ ਰਿਆੜ ਨਜ਼ਦੀਕ ਵਗਦੀ ਨਹਿਰ ਕੁਝ ਸਮੇਂ ਪਹਿਲਾਂ ਵਿਭਾਗ ਵੱਲੋਂ ਪੱਕੀ ਕਰਵਾਈ ਗਈ ਸੀ, ਜਿਸ ਦੀ ਕਿਸਾਨਾਂ ਮੁਤਾਬਕ ਸਫਾਈ ਨਾ ਹੋਣ ਕਰਕੇ ਲੱਗੀ ਡਾਕ ਕਾਰਨ ਨਹਿਰ ਬੁਰਜੀ ਹੈ ਜਿਹੜੀ ਨੰਬਰ 105 106 ਵਿਚਕਾਰ ਟੁੱਟ ਗਈ, ਜਿਸ ਕਰਕੇ ਸਾਰਾ ਪਾਣੀ ਹੈ ਜਿਹੜਾ ਖੇਤਾਂ ਵਾਲੀ ਤੂੜੀ ਦੇ ਕੁੱਪਾਂ 'ਚ ਹੋ ਗਏ, ਜਿਹੜੇ ਟਿਊਬਵੈੱਲ ਦੇ ਬੋਰਾਂ ਵਿੱਚ ਜਾ ਵੜਿਆ, ਜਿਸ ਕਾਰਨ ਉਹਨਾਂ ਦਾ ਕਾਫੀ ਨੁਕਸਾਨ ਹੋ ਗਿਆ। ਇਸ ਸੰਬੰਧੀ ਸਿੰਚਾਈ ਵਿਭਾਗ 'ਚ ਰੋਸ ਜ਼ਾਹਰ ਕਰਦਿਆਂ ਸਥਾਨਕ ਵਾਸੀ ਗੋਲਡੀ ਰਿਆੜ ਗੁਰਮੀਤ ਸਿੰਘ ਨੇ ਨਹਿਰੀ ਵਿਭਾਗ ਵੱਲੋਂ ਜਦ ਰਾਤ ਸਮੇਂ ਪਾਣੀ ਛੱਡਿਆ ਗਿਆ ਤਾਂ ਇਹ ਨਹਿਰ ਜੋ ਅਲੀਵਾਲ ਤੋਂ ਸ਼ੁਰੂ ਹੁੰਦਿਆਂ ਬਾਇਆ ਵਿਛੋਇਆ, ਧਾਰੀਵਾਲ, ਰਾਏਪੁਰ, ਬੋਹਲੀਆਂ ਸਮੇਤ ਕੜਿਆਲ ਟੇਲ ਨੂੰ ਜਾਂਦੀ ਹੈ, ਇਸ ਦੀ ਬੁਰਜੀ ਨੰਬਰ 106 ਪੁਲ ਹੇਠਾਂ ਘਾਸ ਫੂਸ ਵੱਡੀ ਮਾਤਰਾ ਵਿੱਚ ਇਕੱਠਾ ਹੋ ਗਿਆ, ਜਿਸ ਕਰਕੇ ਨਹਿਰ ਟੁੱਟਣ ਦਾ ਵੱਡਾ ਕਾਰਨ ਬਣਿਆ। ਇਹਨਾਂ ਦੀ ਮੰਗ ਕਰਦਿਆਂ ਕਿਹਾ ਕਿ ਇਸ ਨਹਿਰ ਦੀ ਸਫਾਈ ਆਏ ਜਿਹੜੇ ਫੰਡ ਨੂੰ ਵਰਤਣ ਸੰਬੰਧੀ ਪੰਜਾਬ ਸਰਕਾਰ ਪੜਤਾਲ ਕਰਵਾਵੇ, ਕਥਿਤ ਦੋਸ਼ੀਆਂ ਜਿਹੜੀਆਂ ਵਿਰੁੱਧ ਬਣਦੀ ਕਾਰਵਾਈ ਕੀਤੀ ਜਾਵੇ। ਅੱਜ ਸ਼ਾਮ ਤੱਕ ਵਿਭਾਗ ਵੱਲੋਂ ਨਹਿਰ ਅੰਦਰ ਪਾਣੀ ਦੀ ਸਪਲਾਈ ਬੰਦ ਕਰ ਦਿੱਤੀ ਗਈ ਹੈ, ਜਿਸ ਤੋਂ ਬਾਅਦ ਕੁਝ ਕੁ ਖੇਤਰਾਂ ਵਿੱਚ ਜਿਹੜਾ ਪਾਣੀ ਫੈਲ ਚੁੱਕਿਆ ਹੈ ਤੇ ਜਿੱਥੇ ਜਿੱਥੇ ਇਹ ਪਾਣੀ ਫੈਲਿਆ ਕਾਫੀ ਜਿਹੜਾ ਨੁਕਸਾਨ ਕਰਿਆ, ਹੜ੍ਹ ਵਰਗੇ ਜਿਹੜੇ ਹਾਲਾਤ ਵੀ ਪੈਦਾ ਹੋ ਚੁੱਕੇ ਨੇ ਇਹਨਾਂ ਥਾਵਾਂ ਦੇ ਉੱਤੇ ਜੀ। ਇੱਕ ਪਾਸੇ ਗਰਮੀ ਪੈ ਰਹੀ ਹੈ, ਦੂਜੇ ਪਾਸੇ ਹੜ੍ਹ ਆ ਰਿਹਾ ਹੈ। ਤੇ ਮੌਸਮ ਰਿਲੇਟਡ ਜਾਣਕਾਰੀ ਚਾਹੀਦੀ ਹੈ ਤਾਂ ਨੀਚੇ ਆਪਾਂ ਨੇ ਵੀਡੀਓ ਅਪਲੋਡ ਕਰ ਦਿੱਤੀ ਹੈ, ਤੁਸੀਂ ਜਾ ਕੇ ਦੇਖ ਸਕਦੇ ਹੋ। ਧੰਨਵਾਦ ਜੀ।